ਸਾਹਮਣੇ।
ਬਹੁਤ ਹੀ ਸਤਿਕਾਰਯੋਗ ਜੁਝਾਰੂ ਲੋਕੋ, ਮੇਰੇ ਸੁਚਾਰੂ ਤੇ ਸੁਚੱਜੇ ਨੇਤਾਗਣ, ਧੀਓ, ਭੈਣੋ ਤੇ ਸਾਥੀਓ, ਤਿੰਨ ਮਹੀਨੇ ਤੋਂ ਬਿਮਾਰੀ ਨੇ ਘੇਰ ਲਿਆ ਸੀ। ਬਿਮਾਰੀ ਬਮੂਰੀ ਨਹੀਂ ਮੈਨੂੰ ਲੱਗਦੀ, ਤਾਪ ਜਿਹਾ ਹੋ ਗਿਆ। ਜਦੋਂ ਤੁਹਾਡੀਆਂ ਹਰੀਆਂ ਪੱਗਾਂ ਤੇ ਹਰੀਆਂ ਚੁੰਨੀਆਂ ਦੇਖ ਲੈਣਾ,
ਸੌ ਗ੍ਰਾਮ।
ਮੋਬਾਈਲ ਦੇ ਚਾਰਜਰ ਵਾਂਗੂ ਚਾਰਜ ਹੋ ਜਾਣਾ। ਅੱਜ ਤਾਂ ਹੋਰ ਵੀ ਜ਼ਿਆਦਾ ਚਾਰਜ ਹੋ ਗਿਆ। ਕਬੂਲ ਸਾਹਿਬ ਨੇ ਜਦੋਂ ਹੁਣ ਸਾਰੀ ਦੱਸਿਆ ਕਿ ਝੰਡੇ ਦੀ ਰਸਮ ਤੈਂ ਕਰਨੀ ਹੈ, ਮੈਂ ਕਿਹਾ ਵੀ ਮੈਂ ਤਾਂ ਛੋਟਾ ਜਿਹਾ ਮਨੁੱਖ ਹਾਂ। ਉਹ ਕਹਿੰਦੇ ਨਹੀਂ, ਤੂੰ ਬਹੁਤ ਲਿਖਿਆ ਹੈ, ਗਾਇਆ ਹੈ, ਜੇ ਤੂੰ ਨਾ ਆਉਂਦਾ ਮੈਂ ਕਰਦਾ, ਤੂੰ ਕਰਨੀ ਹੈ। ਸੋ ਮੈਂ ਤੁਹਾਡੇ ਨਾਲ ਇੱਕ ਗੱਲ ਕਹਿਣਾ, ਮੇਰੀ ਕਲਮ ਦਾ ਸਤਿਕਾਰ ਕੀਤਾ ਹੈ ਤੇ ਦੋਸਤੋ, ਜਿੰਨੀ ਕੁ ਮੈਨੂੰ ਕੁਦਰਤ ਨੇ ਉਮਰ ਦਿੱਤੀ ਹੈ, ਉਹ ਦੋ ਸਾਲ ਹੋਰ ਵਧ ਜਾਊਂਗੇ ਇਸ ਅੱਜ ਦੀ ਘਟਨਾ ਨਾਲ। ਤਿਆਰੀ ਦੋ ਸਾਲਾਂ ਤੋਂ ਬਾਅਦ ਨਹੀਂ ਕੀਤੀ, ਫਿਰ ਵੀ ਬਿਨਾਂ ਤਿਆਰੀ ਤੋਂ ਇੱਕ ਰਚਨਾ ਤੁਹਾਡੇ ਨਾਲ ਸਾਂਝੀ ਕਰ ਰਿਹਾ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦੀਨੇ ਕਾਂਗੜ ਦੀ ਧਰਤੀ ਤੇ ਬਹਿ ਕੇ ਔਰੰਗਜ਼ੇਬ ਨੂੰ ਜਫਰਨਾਮਾ ਲਿਖਿਆ ਸੀ, ਫਤਿਹਨਾਮਾ ਦੀ ਚਿੱਠੀ, ਕਿ ਜਿੱਤ ਮੇਰੀ ਹੋਵੇਗੀ, ਕੁਛ ਕਰ ਲੈ। ਜਿਵੇਂ ਦਿੱਲੀ ਦੇ ਘੋਲ ਸਮੇਂ ਸਾਡੀਆਂ ਜਥੇਬੰਦੀਆਂ ਨੇ ਕਹਿਤਾ ਸੀ ਕਿ ਤੈਨੂੰ ਮਾਰ ਕੇ ਹਟਾਂਗੇ, ਜਿੱਤ ਕਰਕੇ ਹਟਾਂਗੇ, ਉਸੇ ਤਰ੍ਹਾਂ ਚਿੱਠੀ ਲਿਖੀ। ਉਹ ਚਿੱਠੀ ਦੇ ਵਿੱਚ ਇੱਕ ਸ਼ਬਦ ਸੀ ਕਿ ਚੂੰ ਕਾਰੀ ਅਜ ਹਮਾ ਹੀਲਤ ਦਰਗੁਜ਼ਸ਼ਤ,
ਕਿਸੇ ਵੀ ਐਂਗਲ ਤੋਂ।
ਹਲਾਲ ਅਸਤ ਬੁਰਦਨ ਵਾ ਸ਼ਮਸ਼ੀਰ ਦਸਤ, ਸੋਚਦੇ ਹੋਵੋਗੇ ਮਾਸਟਰ ਨੇ ਕੀ ਭਾਸ਼ਾ ਬੋਲਤੀ, ਇਹ ਸਾਡੀ ਭਾਸ਼ਾ ਨਹੀਂ, ਅਰਬ ਦੀ ਭਾਸ਼ਾ ਹੈ। ਗੁਰੂ ਸਾਹਿਬ ਨੇ ਇਹਦੇ ਵਿੱਚ ਹੀ ਲਿਖਿਆ ਸੀ, ਲਿਖਿਆ ਕਿ ਚੂੰ ਕਾਰ ਅਜ ਹਮਾਹੀਲ ਤੇ ਦਰ ਗੁਜ਼ਸ਼ਤ, ਕਿ ਜਦੋਂ ਜ਼ੁਲਮ ਦੀ ਅੱਤ ਹੋ ਜਾਵੇ, ਰਾਜਾ ਕਹਿਰ ਤੇ ਜ਼ੁਲਮ ਢਾਉਣ ਲੱਗ ਜੇ, ਤੇ ਫਿਰ ਕੀ ਹੋਣਾ ਚਾਹੀਦਾ? ਤਲਵਾਰ ਦੇ ਮੱਥੇ ਤੇ ਹੱਥ ਕਿਉਂ ਨਾ ਆਵੇ, ਕਿਉਂ ਨਾ ਸਿਰ ਚੱਕਿਆ ਜਾਵੇ? ਅਸੀਂ ਵੀ ਲੜ ਕੇ ਮੋਦੀ ਮੂਹਰੇ ਸਿਰ ਚੱਕਿਆ ਤੇ ਝੁਕਾ ਕੇ ਹਟੇ। ਉਹ ਲਾਈਨਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਜ਼ੁਲਮ ਕਦੇ ਵੀ ਖਤਮ ਨਾ ਹੁੰਦੇ, ਹੱਥ ਵੀ ਮੁਰਦਾ ਕਰਿਆ ਤੋਂ। ਉਹ ਜ਼ੁਲਮ ਕਦੇ ਵੀ ਖਤਮ ਨਾ ਹੁੰਦੇ, ਜ਼ੁਲਮ ਕਦੇ ਵੀ ਖਤਮ ਨਾ ਹੁੰਦੇ, ਹੱਥ ਵੀ ਮੁਰਦਾ ਕਰਿਆ ਤੋਂ। ਭੀਖ ਰਹਿਣ ਦੀ ਨਹੀਂ ਛੁਟਕਾਰਾ, ਡਰ ਡਰ ਜ਼ੁਲਮ ਦੇ ਡਰਿਆਂ ਤੋਂ। ਵੈਰੀ ਕਰਦੇ ਰਹਿਮ ਕਦੋਂ ਵੀ, ਲੰਮੇ ਹੋ ਕੇ ਭਲਿਆਂ ਤੋਂ। ਡਰ ਕਦੇ ਵੀ ਦੂਰ ਨਾ ਹੁੰਦੇ, ਸਹਿਕ ਸਹਿਕ ਕੇ ਡਰਿਆਂ ਤੋਂ। ਉੱਠੋ ਜ਼ੁਲਮ ਸੰਗ ਟਕਰਾਈਏ, ਆਪਾਂ ਫਤਿਹ ਜ਼ੁਲਮ ਤੇ ਪਾਈਏ। ਚਿੜੀਆਂ ਕੋਲੋਂ ਬਾਜ ਚੜਾਈਏ ਲੋਕੋ, ਜ਼ੁਲਮਾਂ ਦੀ ਜੜ ਪੱਟੀ ਜਾਵੇ, ਜ਼ੁਲਮਾਂ ਦੀ ਜੜ ਪੱਟੀ ਜਾਵੇ, ਜ਼ੁਲਮਾਂ ਸੰਗ ਟਕਰਾਏ
ਤੋਂ
ਇੱਟ ਦਾ ਇੱਟ ਪੱਥਰ ਲੋਕੋ, ਫਤਿਹ ਜ਼ੁਲਮ ਤੇ
ਪਾਏ ਤੋਂ
ਤੌਲੇ ਵਾਲਾ ਰਾਜ ਨਹੀਂ ਮਿਲਣਾ, ਤੌਲੇ ਵਾਲਾ ਤਾਜ ਨਹੀਂ ਮਿਲਣਾ, ਦੋਵੇਂ ਹੱਥ ਫੈਲਾਏ
ਤੋਂ।
ਆਖੇ ਲੱਗ ਜਾ, ਲੱਗ ਜਾ ਮੇਰੀਆਂ ਮੰਨ ਲੈ, ਵੇਲਾ ਨਹੀਂ ਥਿਉਣਾ ਪਊ ਪਛਤਾਉਣਾ ਏ ਕਿਰਤੀ ਕਾਮਿਆ।
ਜਿਉਣਾ ਆਵਾਜ਼ ਹੈਗੀ, ਅੱਜ ਪਹਿਲੀ ਵਾਰ ਦੇਖਿਆ। ਤੁਹਾਡਾ ਬਹੁਤ ਬਹੁਤ ਧੰਨਵਾਦ।
ਇੱਕ ਇਹ ਐਡਵਰਟਾਈਜ਼ਮੈਂਟ ਜ਼ਰੂਰ ਕਰ ਦਿਓ ਕਿ ਇਹਨਾਂ ਦੀ ਬੁੱਕ ਮਹਾਕਾਲ ਅੱਠ ਸੌ ਪੇਜ ਦਾ ਜਲਦੀ ਹੀ ਤੁਹਾਡੇ ਹੱਥਾਂ ਵਿੱਚ ਆ ਰਿਹਾ, ਜਿਹੜਾ ਕਿਸਾਨੀ ਸੰਘਰਸ਼ ਤੇ ਵੀਹ ਹਜ਼ਾਰ ਇੱਕ
ਜਿਹਨਾਂ ਸੱਜਣਾਂ ਨੇ ਮੇਰਾ ਸਨਮਾਨ ਕੀਤਾ, ਮੈਂ ਉਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ। ਧੰਨਵਾਦ।
ਤੁਹਾਨੂੰ ਟਾਈਮ ਦੇਵਾਂਗੇ ਅਸੀਂ ਬੋਲਣ ਲਈ।
ਵੀਹ ਬਸ ਫਿਰ ਠੀਕ ਹੈ, ਫਿਰ ਤਾਂ ਬੋਲੋ
ਹਾਂਜੀ, ਇਹ ਸੀਗੇ ਸਾਡੇ ਬਹੁਤ ਹੀ ਪੁਰਾਣੇ ਸਾਥੀ,
ਚਾਹ ਲੈਣੀ ਉਹ ਪਾ ਹੁਣ ਘੁੱਟ ਪਾ ਹੁਣ।
ਜਿੰਨੀ ਦੇਣ ਇਹਨਾਂ ਦੀ ਇਸ ਕ੍ਰਾਂਤੀਕਾਰੀ ਲਹਿਰ ਨੂੰ ਹੈ,
ਚਾਹ ਲਿਆ ਦੇ।
ਆਪਦੀ ਡਿਊਟੀ ਛੱਡ ਕੇ।
ਨਹੀਂ ਨਹੀਂ,
ਇਹਨਾਂ ਦਾ ਫੇਰ ਵੀ ਇੰਨੀ ਬਿਮਾਰੀ ਦੇ ਬਾਵਜੂਦ ਵੀ ਮਤਲਬ ਬਹੁਤ ਬਹੁਤ ਧੰਨਵਾਦ।
ਚਾਹ ਪਾ ਜਿਹੜਾ ਉਹਨੇ ਨਾਲ ਦੇ ਨਹੀਂ ਗਾਉਣਾ, ਉਹਦੇ ਹੀ ਲਾ।
ਹੁਣ ਆਪਾਂ ਉਦੋਂ ਰਹਿ ਗਿਆ ਸੀ ਆਹ ਜਿਹੜਾ ਫੁੱਲਾਂ ਦੀ ਰਸਮ ਕਰਨੀ ਹੈ। ਪਹਿਲਾਂ ਪਰਿਵਾਰ ਵਾਲੇ ਇਕੱਲੇ ਇਕੱਲੇ ਹੋ ਕੇ ਮਤਲਬ ਇੱਥੋਂ ਇਹ ਫੁੱਲ ਭੇਟ ਕਰਨਗੇ ਤੇ ਉਸ ਤੋਂ ਬਾਅਦ ਪਿੰਡ ਵਾਲੇ ਫੁੱਲ ਭੇਟ ਕਰਨਗੇ ਤੇ ਫੇਰ ਆਪਾਂ ਅੱਜ ਦੇ ਬੁਲਾਰਿਆਂ ਦੀ ਲੜੀ ਸ਼ੁਰੂ ਕਰਾਂਗੇ। ਤੇ ਉਦੋਂ ਬਾਅਦ ਪਿੰਡ ਪਹਿਲਾਂ ਮਤਲਬ ਪਰਿਵਾਰ ਵਾਲੇ, ਫੇਰ ਆਗੂ, ਫੇਰ ਪਿੰਡ ਵਾਲੇ। ਇਸ ਲਈ ਅੱਜ ਪਰਿਵਾਰ ਵਾਲੇ, ਹਾਂਜੀ, ਆ ਜਾਓ ਇੱਧਰ ਦੀ ਲਾਈਨ ਹੋ। ਹਾਂਜੀ, ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ, ਸਾਮਰਾਜਵਾਦ ਹੋ ਬਰਬਾਦ, ਇਨਕਲਾਬ ਜਿੰਦਾਬਾਦ। ਤਿੰਨੇ ਸਾਥੀਆਂ ਦਾ ਪੈਗਾਮ, ਕਾਮਰੇਡ ਬਾਰੂ ਸਤਵਰਗ ਅਮਰ ਰਹੇ, ਡਾਕਟਰ ਕੇਸ਼ੋ ਰਾਮ ਅਮਰ ਰਹੇ, ਪ੍ਰੋਫੈਸਰ ਮੇਘ ਰਾਜ ਅਮਰ ਰਹੇ। ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ,
ਬਾਰੂ ਸਾਹਿਬ ਨੂੰ ਸ਼ਰਧਾਂਜਲੀ ਭੇਟ ਕੀਤੀ ਜਾ ਰਹੀ ਹੈ। ਪਰਿਵਾਰ ਦੇ ਮੈਂਬਰ
ਸਾਮਰਾਜਵਾਦ ਹੋ ਬਰਬਾਦ,
ਮੇਰੀ ਮੌਤ ਤੇ ਨਾ ਰੋਇਓ,
ਇਨਕਲਾਬ ਜਿੰਦਾਬਾਦ,
ਮੇਰੀ ਸੋਚ ਨੂੰ ਬਚਾਇਓ, ਮੇਰੇ ਲਹੂ ਦਾ ਪੇਸ਼ਾ ਬਚਾਇਓ।
ਸਾਮਰਾਜਵਾਦ ਮੁਰਦਾਬਾਦ।
ਕਾਮਰੇਡ ਸ਼੍ਰੀ ਕੇਸ਼ੋ ਰਾਮ,
ਤਿੰਨੇ ਸਾਥੀਆਂ ਦਾ ਪੈਗਾਮ,
ਬਾਰੂ ਸਤਵਰਗ,
ਤਿੰਨੇ ਸਾਥੀਆਂ ਦਾ ਪੈਗਾਮ,
ਮੇਘਰਾਜ, ਪ੍ਰੋਫੈਸਰ ਮੇਘਰਾਜ
ਕਾਮਰੇਡ ਬਾਰੂ ਸਤਵਰਗ ਅਮਰ ਰਹੇ,
ਬਹੁਤ ਵੱਡੀ ਯੋਗਦਾਨ ਜਿਹਨਾਂ ਪਾਇਆ, ਫੁੱਲਾਂ ਦੇ ਨਾਲ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ।
ਡਾਕਟਰ ਕੇਸ਼ੋ ਰਾਮ ਅਮਰ ਰਹੇ, ਪ੍ਰੋਫੈਸਰ ਮੇਘਰਾਜ ਅਮਰ ਰਹੇ।
ਸਾਡੇ ਪੁਰਾਣੇ ਸਾਥੀ ਮਨੋਹਰ ਲਾਲ, ਜਿਹੜੇ ਮੇਘਰਾਜ ਦੇ ਦਾਮਾਦ ਨੇ ਹੋਣੀ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਕੇ
ਸਾਥੀਓ ਸਾਡੀ ਸੋਚ ਤੇ, ਸਾਥੀਓ ਸਾਡੀ ਸੋਚ ਤੇ, ਇਨਕਲਾਬ ਜਿੰਦਾਬਾਦ,
ਉਹਨਾਂ ਦੀ ਸਤਿਗੁਰੂ ਦੀ ਜੀਵਨ ਸਾਥਣ, ਇਸੇ ਤਰ੍ਹਾਂ ਹੀ
ਸਾਮਰਾਜਵਾਦ ਮੁਰਦਾਬਾਦ।
ਉਹਨਾਂ ਦੀ ਸਿਸਟਰ ਸੁਮਨ, ਦੋਨੋਂ ਸਾਥੀਆਂ ਨੂੰ ਸ਼ਰਧਾਂਜਲੀ ਅਰਪਿਤ ਕਰ ਰਹੇ ਨੇ।
ਤਿੰਨੇ ਸਾਥੀਆਂ ਨੂੰ ਲਾਲ ਸਲਾਮ, ਤਿੰਨੇ ਸਾਥੀਆਂ ਨੂੰ ਲਾਲ ਸਲਾਮ, ਇਨਕਲਾਬੀ ਯੋਧਿਆਂ ਨੂੰ ਲਾਲ ਸਲਾਮ।
ਦੂਸਰੇ ਪਾਸੇ ਸਟੇਜ ਤੋਂ
ਸ਼ਹੀਦ ਸਾਥੀਆਂ ਦਾ ਪੈਗਾਮ,
ਇਨਕਲਾਬੀ ਸਾਥੀਆਂ ਵੱਲੋਂ ਨਾਅਰੇ ਲਗਾਏ ਜਾ ਰਹੇ ਨੇ,
ਸ਼ਹੀਦ ਸਾਥੀਆਂ ਦਾ ਪੈਗਾਮ,
ਸ਼ਹੀਦ ਸਾਥੀਆਂ ਦਾ ਪੈਗਾਮ ਜਾਰੀ ਰੱਖਣਾ ਹੈ ਸੰਗਰਾਮ।
ਸਾਮਰਾਜਵਾਦ ਮੁਰਦਾਬਾਦ, ਇਨਕਲਾਬ ਜਿੰਦਾਬਾਦ,
ਸੁਖਵਿੰਦਰ ਜਿਹੜੇ ਲੋਕ ਸੰਗਰਾਮ ਮੋਰਚੇ ਦੇ ਆਗੂ ਨੇ, ਜਗਰਾਜ ਧੌਲਾ ਜੀ, ਡਾਕਟਰ ਅਜੀਤਪਾਲ,
ਇਨਕਲਾਬ ਜਿੰਦਾਬਾਦ।
ਵਿਛੜੇ ਕਾਮਰੇਡਾਂ ਨੂੰ ਲਾਲ ਸਲਾਮ।
ਸਤਵੰਤ ਸਿੰਘ ਬਜੀਦਪੁਰ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਆਗੂ ਹੈਗੇ ਆ, ਤੇ ਇਹ ਹੋਰ ਸਾਥੀ ਜਿਹੜੇ ਉਹਨਾਂ ਨੂੰ ਸ਼ਰਧਾਂਜਲੀ ਦੇ ਰਹੇ ਨੇਗੇ।
ਨਕਸਲਬਾੜੀ ਜਿੰਦਾਬਾਦ। ਨਕਸਲਬਾੜੀ ਲਹਿਰ ਦੇ ਸ਼ਹੀਦਾਂ ਨੂੰ ਲਾਲ ਸਲਾਮ। ਕਾਮਰੇਡ ਮੇਘਰਾਜ ਰਾਮਪੁਰਾ ਨੂੰ ਲਾਲ ਸਲਾਮ।
ਲਾਲ ਸਲਾਮ, ਲਾਲ ਸਲਾਮ,
ਡਾਕਟਰ ਕੇਸ਼ੋ ਰਾਮ ਨੂੰ ਲਾਲ ਸਲਾਮ।
ਲਾਲ ਸਲਾਮ, ਲਾਲ ਸਲਾਮ,
ਕਾਮਰੇਡ ਬਾਰੂ ਸਤਵਰਗ ਨੂੰ ਲਾਲ ਸਲਾਮ।
ਲਾਲ ਸਲਾਮ, ਲਾਲ ਸਲਾਮ।
ਨਕਸਲਬਾੜੀ ਜਿੰਦਾਬਾਦ।
ਸਾਹਮਣੇ ਵੱਖ ਵੱਖ ਝੰਡਿਆਂ ਦੇ ਨਾਲ ਜਵਾਬ ਦਿੱਤਾ ਜਾ ਰਿਹਾ।
ਕ੍ਰਾਂਤੀਕਾਰੀ ਲਹਿਰ ਦੇ ਸ਼ਹੀਦਾਂ ਨੂੰ ਲਾਲ ਸਲਾਮ।
ਤੋ ਇਹ ਸੀ।
ਅੱਜ ਆਪਾਂ ਵਰਸੀ ਦੇ ਤੇ ਬੈਠੇ ਆ। ਐਸੇ ਤਰ੍ਹਾਂ ਜਲਿਆਂਵਾਲੇ ਬਾਗ ਦੇ ਵਿੱਚ ਸਾਡੇ ਪੰਜਾਬ ਦੀ ਨੌਜਵਾਨੀ ਜਲਿਆਂਵਾਲੇ ਬਾਗ ਦੇ ਵਿੱਚ ਵਿਚਾਰਾ ਕਰਦੀ ਸੀ ਵੀ ਅਸੀਂ ਇੱਥੋਂ ਅੰਗਰੇਜ਼ ਨੂੰ ਕਿਵੇਂ ਕੱਢੀਏ ਤੇ ਸਾਡਾ ਮੁਲਕ ਆ ਜਿਹੜਾ ਇਹ ਕਿਵੇਂ ਬਚ ਸਕਦਾ। ਉਸ ਵੇਲੇ ਜਨਰਲ ਡਾਇਰ ਨੇ ਹੈਲੋ ਜਨਰਲ ਡਾਇਰ ਨੇ ਅੰਨ੍ਹੇਵਾਹ ਗੋਲੀ ਚਲਾ ਕੇ ਉੱਥੇ ਨੌਜਵਾਨ, ਬਜ਼ੁਰਗ, ਮਾਤਾ ਉਹ ਸ਼ਹੀਦ ਕੀਤੇ। ਤੇ ਉਸ ਵੇਲੇ ਊਧਮ ਸਿੰਘ ਸੁਨਾਮ, ਸੁਨਾਮ ਦੇ ਰਹਿਣ ਵਾਲਾ, ਉਹਨਾਂ ਨੇ ਕਸਮ ਖਾਧੀ ਵੀ ਮੈਂ ਇਸ ਬਾਗ ਦਾ ਬਾਗ ਦਾ ਬਦਲਾ ਜ਼ਰੂਰ ਲਊਂਗਾ। ਉਹ ਤੁਹਾਡੀ ਲੈਣਾ ਉਸ ਸੇਵਾ ਦੇ ਵਿੱਚ ਪੇਸ਼ ਕਰਨ ਲੱਗੇ। ਬੜੀ ਬਾਤ। ਉਹ ਪਾਈਆਂ ਕਸਮਾਂ ਸੀ ਜਲਿਆਂ ਵਾਲੇ ਬਾਗ ਚੋਂ, ਉਹ ਪਾਈਆਂ ਕਸਮਾਂ ਸੀ ਜਲਿਆਂ ਵਾਲੇ ਬਾਗ ਚੋਂ, ਆਜੋ ਗੋਰਿਆਂ ਨੂੰ ਕੱਢੀਏ ਪੰਜਾਬ ਚੋਂ। ਮਿੱਟੀ ਸੂਰਮੇ ਦੇ ਮੱਥੇ ਨਾਲ ਚੁੱਕ ਲਾ ਲਈ ਓਏ ਡੈਰ ਮਾਰਨਾ, ਉਹ ਡੈਰ ਮਾਰਨਾ ਤੇ ਉਸਨੇ ਕਸਮ ਖਾ ਲਈ, ਉਹ ਡੈਰ ਮਾਰਨਾ।
ਉਹ ਦੰਦ ਕਿਰਚੇ ਬਈ ਊਧਮ ਇਸਲਾਮ ਨੇ, ਦੰਦ ਕਿਰਚੇ ਬਈ ਊਧਮ ਇਸਲਾਮ ਨੇ, ਉਹ ਡੇਰਾ ਮਾਰੂ ਤੈਨੂੰ ਲੋਕਾਂ ਦੇ ਮੈਂ ਸਾਹਮਣੇ, ਆਜਾ ਸਾਹਮਣੇ ਤਾਂ ਹੁਣ ਰੱਖਦੇ ਮੈਂ ਠੋਕੇ ਡੌਲੇ ਫਰਕਦੇ, ਫਰਕਦੇ ਸੀ ਸੂਰਮੇ ਦੇ ਨਾਲ ਜੋਸ ਦੇ ਡੌਲੇ ਫਰਕਦੇ। ਉਹ ਮੌਕਾ ਸੂਰਮੇ ਨੂੰ ਇੱਕ ਦਿਨ ਪੈ ਗਿਆ, ਮੌਕਾ ਸੂਰਮੇ ਨੂੰ ਇੱਕ ਦਿਨ ਪੈ ਗਿਆ, ਪਿਸਤੌਲ ਫੈਲ ਵਿੱਚ ਫਿੱਟ ਕਰ ਲੈ ਗਿਆ। ਅੱਗੇ ਬਾਗ ਵਾਲੀ ਗੋਰਾ ਕਰੀ ਜਾਵੇ ਚਰਚਾ ਵੀ ਜਾਂਦੇ ਸਾਰ ਸੀ, ਉਹ ਸਾਰ ਸੀਗਾ ਫੈਰ ਸੂਰਮੇ ਨੇ ਕਰਤਾ ਵੀ ਜਾਂਦੇ ਸਾਰ ਸੀ। ਉਹ ਗੋਲੀ ਵੱਜੀ ਖੂਨ ਹੋ ਗਿਆ ਐਡਵੈਰ ਦਾ, ਗੋਲੀ ਵੱਜੀ ਖੂਨ ਹੋ ਗਿਆ ਐਡਵੈਰ ਦਾ, ਰੌਲਾ ਹਾਲ ਵਿੱਚ ਪੈ ਗਿਆ ਬੁਰੇ ਕਹਿਰ ਦਾ, ਰੌਲਾ ਹਾਲ ਵਿੱਚ ਪੈ ਗਿਆ ਬੁਰੇ ਕਹਿਰ ਦਾ। ਉੱਥੇ ਗੋਰੇ ਸੀਗੇ ਸਾਰੇ ਆਪੋ ਵਿੱਚ ਪੈ ਗਏ ਓਏ ਫੜੀ ਊਧਮਾ, ਊਧਮ ਸਲਾਮ ਨੂੰ ਸੀ ਜੇਲ੍ਹ ਲੈ ਗਏ ਓਏ ਫੜ ਊਧਮਾ। ਉਹ ਵਿੱਚ ਜੇਲ੍ਹ ਦੇ ਨਾ ਸੂਰਮਾ ਵੀ ਡੋਲਦਾ, ਮੁੱਕੋ ਇਨਕਲਾਬ ਜਿੰਦਾਬਾਦ ਬੋਲਦਾ। ਉਹਨੇ ਫਾਂਸੀ ਵਾਲਾ ਹਰ ਸਦਰ ਚੁੰਮ ਪਾ ਲਿਆ ਓਏ ਸੋਨੂੰ ਸੱਚੀਆਂ, ਉਹ ਸੱਚੀਆਂ ਸਲਾਮਾਂ ਸੁਣੀ ਜੋਗੇ ਵਾਲਿਆ ਓਏ ਸੋਨੂੰ ਸੱਚੀਆਂ, ਉਹ ਸੱਚੀਆਂ ਸਲਾਮਾਂ ਸੁਣੀ ਜੋਗੇ ਵਾਲਿਆ ਸੋਨੂੰ ਸੱਚੀਆਂ। ਓ ਇਹਦੇ ਨਾਲ ਹੀ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਤੇ ਮੇਰੇ ਭਾਈ ਸਹਾਇਤਾ ਕਰਕੇ ਧੰਨਵਾਦ।